ਇਹ ਸਮਾਗਮਾਂ ਦੇ ਵਿੱਚ ਵੀ ਮੁੱਖ ਮੰਤਰੀ ਸਟੇਜ ਤੋਂ ਉਹੀ ਭੰਡਪਣੇ, ਉਹੀ ਸਿੱਠਣੀਆਂ, ਤਾਨੇ ਮਿਹਣੇ ਤੋਂ ਬਾਹਰ ਨਹੀਂ ਆ ਰਿਹਾ। ਜੋ ਆਪੋਜੀਸ਼ਨ ਦੇ ਵਿੱਚ ਕਰਦਾ ਸੀ, ਜੋ ਧਰਨਿਆਂ ਰੈਲੀਆਂ 'ਚ ਕਰਦਾ ਸੀ, ਉਹੀ ਮੁੱਖ ਮੰਤਰੀ ਬਣ ਕੇ ਉਹੀ ਭਾਸ਼ਾ ਵਿਧਾਨ ਸਭਾ ਦੇ ਵਿੱਚ। ਹੁਣ ਮੁੱਖ ਮੰਤਰੀ ਇੱਥੇ ਤੱਕ ਚਲਿਆ ਗਿਆ ਕਿ ਜਦੋਂ ਪੂਰੀ ਦੁਨੀਆ ਅਧਿਆਤਮਿਕ ਸਮੇਂ ਦੇ ਵਿੱਚ ਸ਼ਰਧਾ ਤੇ ਸਤਿਕਾਰ ਦੇ ਨਾਲ ਇਹ 350 ਸਾਲਾ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਜੀ ਦੇ ਮਨਾ ਰਹੀ ਹੈ, ਉੱਥੇ ਮੁੱਖ ਮੰਤਰੀ ਕੌਮ ਦੇ ਜਥੇਦਾਰ ਨੂੰ ਮਿਹਣੋ ਮਿਹਣੀ ਤੇ ਹੇਠਲੇ ਪੱਧਰ ਦੀ ਭਾਸ਼ਾ ਵਰਤਣ ਤੇ ਲੱਗਿਆ ਹੋਇਆ। ਮੁੱਖ ਮੰਤਰੀ ਸਾਹਿਬ, ਇਹ ਸਮਾਂ ਤੁਹਾਡਾ ਕੌਮ ਦੇ ਜਥੇਦਾਰ ਪ੍ਰਤੀ ਟਿੱਪਣੀਆਂ ਕਰਨ ਦਾ ਨਹੀਂ। ਇਹ ਸਮਾਂ ਉਹ ਹੈ ਕਿ ਜਦੋਂ ਕੋਈ ਵੱਡੇ ਐਲਾਨ ਕਰਦੇ, ਕੋਈ ਤਖਤ ਸਾਹਿਬਾਨਾਂ ਨੂੰ, ਕੋਈ ਵੱਡੀਆਂ ਸੜਕਾਂ, ਕੋਈ ਵੱਡੇ ਯਾਦਗਾਰਾਂ ਜਾਂ ਕੋਈ ਹੋਰ ਕੋਈ ਚੱਜ ਦਾ ਕੰਮ ਕਰਦੇ। ਇਹੋ ਜਿਹਾ ਕੁਝ ਤਾਂ ਹੋਇਆ ਨਹੀਂ, ਪਰ ਤੁਸੀਂ ਅੱਜ ਵੀ ਇਹ ਅਧਿਆਤਮਿਕ ਸਮਾਗਮਾਂ ਦੇ ਵਿੱਚ ਉਹੀ ਭੰਡਪਣੇ ਤੋਂ ਬਾਹਰ ਨਹੀਂ ਆ ਰਹੇ, ਹੇਠਲੀ ਮਾਨਸਿਕਤਾ ਨੂੰ ਕਰਦੇ ਆਪਣੀ ਨੂੰ ਦਿਖਾਉਂਦੇ ਹੋਏ ਅੱਜ ਕੌਮ ਦੇ ਜਥੇਦਾਰ ਪ੍ਰਤੀ ਟਿੱਪਣੀਆਂ ਕਰ ਰਹੇ ਹੋ। ਕਦੇ ਤੁਸੀਂ ਕਹਿੰਦੇ ਹੋ ਕੋਈ ਗੋਲਕ 'ਚ ਪੈਸੇ ਨਾ ਪਾਓ, ਕਦੇ ਤੁਸੀਂ ਮਰਿਆਦਾ ਦਾ ਪਾਠ ਕੌਮ ਦੇ ਜਥੇਦਾਰ ਨੂੰ ਭੜਕਾਉਂਦੇ ਹੋ। ਤੁਸੀਂ ਤਾਂ ਭਾਈ ਆਪ ਪਤਿਤ ਸਿੱਖ ਵੀ ਨਹੀਂ ਹੈਗੇ, ਹਾਲਾਤ ਇੱਥੋਂ ਤੱਕ ਨੇ। ਜਿਹੜਾ ਬੰਦਾ ਆਪ ਮਤਲਬ ਗੁਰਦੁਆਰੇ ਸ਼ਰਾਬ ਪੀ ਕੇ ਚਲਾ ਜਾਵੇ ਜਾਂ ਜਿਹਦੇ ਇਹ ਟੈਗ ਲੱਗਿਆ ਹੋਵੇ ਕਿ ਦਿਨ ਰਾਤ ਸ਼ਰਾਬ ਪੀਂਦਾ, ਉਹ ਬੰਦਾ ਕੌਮ ਦੇ ਜਥੇਦਾਰ ਨੂੰ ਮੱਤਾਂ ਦੇਵੇ, ਕਿੱਥੋਂ ਤੱਕ ਸੋਭਦਾ? ਜਿੱਥੇ ਮੁੱਖ ਮੰਤਰੀ ਨੂੰ ਇਹ ਤਾਂ ਪਤਾ ਕਿ ਮੈਂ ਇਹ ਸ਼ਹੀਦੀ ਸਮਾਗਮਾਂ ਦੇ ਵਿੱਚ ਵੀ ਸਟੇਜਾਂ ਤੇ ਕੋਈ ਚੱਜ ਦੀ ਗੱਲ ਨਹੀਂ ਕਰਨੀ, ਕੌਮ ਦੇ ਜਥੇਦਾਰ ਨੂੰ ਤਾਨੇ ਮਿਹਣੇ ਮਾਰਨੇ ਨੇ, ਹੇਠਲੇ ਪੱਧਰ ਦੀਆਂ ਗੱਲਾਂ ਕਰਨੀਆਂ ਨੇ, ਇਹ ਤਾਂ ਪਤਾ, ਪਰ ਇਹ ਨਹੀਂ ਪਤਾ ਜਿਹੜੀ ਗੱਲ ਤੋਂ ਖਤਰਾ ਸੀ ਤੇ ਜਿਹੜੀ ਗੱਲ ਤੋਂ ਬਾਰ-ਬਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿੰਦੀ ਸੀ ਕਿ ਇਹ ਕਾਰਜ ਨੇ ਜਿਹੜੇ ਇਹ ਪੰਥ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੇ ਚਾਹੀਦੇ ਨੇ, ਜਿਹੜੀਆਂ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦਾ ਕਾਰਨ ਸੀ। ਇੱਕ ਬਹੁਤ ਵੱਡਾ ਖੁਲਾਸਾ ਮੈਂ ਕਰਨ ਲੱਗਿਆ ਹੁਣ। ਵੈਸੇ ਤਾਂ ਇਹਦੀ ਚਿਣਕ ਸੀ, ਹੁਣ ਇੱਕ ਮੀਡੀਆ ਚੈਨਲ ਨੇ ਇਹ ਗੱਲ ਪਾ ਵੀ ਦਿੱਤੀ ਆ। ਜਿਹੜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋਇਆ ਤੇ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਣਾ, ਜਿਹੜਾ ਸਰਕਾਰ ਕੱਢ ਰਹੀ ਆ, ਠੀਕ ਆ, ਸਰਕਾਰ ਸ਼ਤਾਬਦੀਆਂ ਮਨਾਵੇ, ਸਰਕਾਰ ਸਮਾਗਮ ਮਨਾਵੇ, ਪਰ ਜਦੋਂ ਦਿੱਲੀ ਵਾਲੇ ਉਸ ਚੀਜ਼ ਨੂੰ ਕੰਟਰੋਲ ਕਰਨਗੇ ਤਾਂ ਇਹੋ ਕੁਝ ਹੋਣਾ ਸੀ। ਇਹ ਦੇਖੋ ਵੀ ਜਿਹੜੀਆਂ ਉਹਦੇ ਵਿੱਚ ਨਗਰ ਕੀਰਤਨ ਦੇ ਵਿੱਚ ਗੱਡੀਆਂ ਜਾ ਰਹੀਆਂ ਨੇ, ਟਰੱਕ ਜਾ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਪੰਜ ਪਿਆਰੇ ਵੀ ਜਿਹੜੇ ਸੁਸ਼ੋਭਿਤ ਨੇ, ਉਹ ਗੱਡੀਆਂ ਪੰਜਾਬ ਦੀਆਂ ਨਹੀਂ, ਯੂਪੀ ਦੀਆਂ, ਦਿੱਲੀ ਦੀਆਂ। ਮੁੱਖ ਮੰਤਰੀ ਭਗਵੰਤ ਮਾਨ ਦੀ ਹੇਠਲੇ ਪੱਧਰ ਦੀ ਮਾਨਸਿਕਤਾ ਦੇਖੋ, ਜਿੱਥੇ ਨਾਨਕ ਨਾਮ ਲੇਵਾ ਸਿੱਖ ਸੰਗਤ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ ਨੂੰ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੀ ਹੈ, ਉੱਥੇ ਮੁੱਖ ਮੰਤਰੀ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਇਹ ਕੋਈ ਰੈਲੀਆਂ, ਕੋਈ ਜਲਸੇ ਜਾਂ ਕੋਈ ਆਪੋਜੀਸ਼ਨ ਦੀ ਕੋਈ ਕਾਰਵਾਈ ਨਹੀਂ ਚੱਲ ਰਹੀ।
ਜਦੋਂ ਇਹ ਅਧਿਆਤਮਿਕ ਸਮਾਂ ਚੱਲ ਰਿਹਾ ਹੈ, ਇਹ ਸਮਾਗਮਾਂ ਦੇ ਵਿੱਚ ਵੀ ਮੁੱਖ ਮੰਤਰੀ ਸਟੇਜ ਤੋਂ ਉਹੀ ਭੰਡਪਣੇ, ਉਹੀ ਸਿੱਠਣੀਆਂ, ਤਾਨੇ ਮਿਹਣੇ ਤੋਂ ਬਾਹਰ ਨਹੀਂ ਆ ਰਿਹਾ। ਜੋ ਆਪੋਜੀਸ਼ਨ ਦੇ ਵਿੱਚ ਕਰਦਾ ਸੀ, ਜੋ ਧਰਨਿਆਂ ਰੈਲੀਆਂ 'ਚ ਕਰਦਾ ਸੀ, ਉਹੀ ਮੁੱਖ ਮੰਤਰੀ ਬਣ ਕੇ ਉਹੀ ਭਾਸ਼ਾ ਵਿਧਾਨ ਸਭਾ ਦੇ ਵਿੱਚ। ਹੁਣ ਮੁੱਖ ਮੰਤਰੀ ਇੱਥੇ ਤੱਕ ਚਲਿਆ ਗਿਆ ਕਿ ਜਦੋਂ ਪੂਰੀ ਦੁਨੀਆ ਅਧਿਆਤਮਿਕ ਸਮੇਂ ਦੇ ਵਿੱਚ ਸ਼ਰਧਾ ਤੇ ਸਤਿਕਾਰ ਦੇ ਨਾਲ ਇਹ 350 ਸਾਲਾ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਜੀ ਦੇ ਮਨਾ ਰਹੀ ਹੈ, ਉੱਥੇ ਮੁੱਖ ਮੰਤਰੀ ਕੌਮ ਦੇ ਜਥੇਦਾਰ ਨੂੰ ਮਿਹਣੋ ਮਿਹਣੀ ਤੇ ਹੇਠਲੇ ਪੱਧਰ ਦੀ ਭਾਸ਼ਾ ਵਰਤਣ ਤੇ ਲੱਗਿਆ ਹੋਇਆ। ਮੁੱਖ ਮੰਤਰੀ ਸਾਹਿਬ, ਇਹ ਸਮਾਂ ਤੁਹਾਡਾ ਕੌਮ ਦੇ ਜਥੇਦਾਰ ਪ੍ਰਤੀ ਟਿੱਪਣੀਆਂ ਕਰਨ ਦਾ ਨਹੀਂ। ਇਹ ਸਮਾਂ ਉਹ ਹੈ ਕਿ ਜਦੋਂ ਕੋਈ ਵੱਡੇ ਐਲਾਨ ਕਰਦੇ, ਕੋਈ ਤਖਤ ਸਾਹਿਬਾਨਾਂ ਨੂੰ, ਕੋਈ ਵੱਡੀਆਂ ਸੜਕਾਂ, ਕੋਈ ਵੱਡੇ ਯਾਦਗਾਰਾਂ ਜਾਂ ਕੋਈ ਹੋਰ ਕੋਈ ਚੱਜ ਦਾ ਕੰਮ ਕਰਦੇ। ਇਹੋ ਜਿਹਾ ਕੁਝ ਤਾਂ ਹੋਇਆ ਨਹੀਂ, ਪਰ ਤੁਸੀਂ ਅੱਜ ਵੀ ਇਹ ਅਧਿਆਤਮਿਕ ਸਮਾਗਮਾਂ ਦੇ ਵਿੱਚ ਉਹੀ ਭੰਡਪਣੇ ਤੋਂ ਬਾਹਰ ਨਹੀਂ ਆ ਰਹੇ, ਹੇਠਲੀ ਮਾਨਸਿਕਤਾ ਨੂੰ ਆਪਣੀ ਨੂੰ ਦਿਖਾਉਂਦੇ ਹੋਏ ਅੱਜ ਕੌਮ ਦੇ ਜਥੇਦਾਰ ਪ੍ਰਤੀ ਟਿੱਪਣੀਆਂ ਕਰ ਰਹੇ ਹੋ। ਕਦੇ ਤੁਸੀਂ ਕਹਿੰਦੇ ਹੋ ਕੋਈ ਗੋਲਕ 'ਚ ਪੈਸੇ ਨਾ ਪਾਓ, ਕਦੇ ਤੁਸੀਂ ਮਰਿਆਦਾ ਦਾ ਪਾਠ ਕੌਮ ਦੇ ਜਥੇਦਾਰ ਨੂੰ ਭੜਕਾਉਂਦੇ ਹੋ। ਤੁਸੀਂ ਤਾਂ ਭਾਈ ਆਪ ਪਤਿਤ ਸਿੱਖ ਵੀ ਨਹੀਂ ਹੈਗੇ, ਹਾਲਾਤ ਇੱਥੋਂ ਤੱਕ ਨੇ। ਜਿਹੜਾ ਬੰਦਾ ਆਪ ਮਤਲਬ ਗੁਰਦੁਆਰੇ ਸ਼ਰਾਬ ਪੀ ਕੇ ਚਲਾ ਜਾਵੇ ਜਾਂ ਜਿਹਦੇ ਇਹ ਟੈਗ ਲੱਗਿਆ ਹੋਵੇ ਕਿ ਦਿਨ ਰਾਤ ਸ਼ਰਾਬ ਪੀਂਦਾ, ਉਹ ਬੰਦਾ ਕੌਮ ਦੇ ਜਥੇਦਾਰ ਨੂੰ ਮੱਤਾਂ ਦੇਵੇ, ਕਿੱਥੋਂ ਤੱਕ ਸੋਭਦਾ? ਤੇ ਉਹ ਵੀ ਉਹ ਸਮੇਂ 'ਚ ਜਦੋਂ ਜਿਹੜੇ ਸਮਾਗਮ ਨੇ ਉਹ ਸ਼ਹਾਦਤ 350 ਸਾਲਾਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਉਂਦੇ ਹੋਈਏ। ਸੋ ਇਸ ਲਈ ਮੁੱਖ ਮੰਤਰੀ ਇਹ ਆਪਣੇ ਹੇਠਲੇ ਪੱਧਰ ਦੀ, ਮੈਂ ਸਮਝਦਾ ਕਿ ਮਾਨਸਿਕਤਾ ਦਿਖਾ ਰਿਹਾ, ਹੋਰ ਕੁਝ ਨਹੀਂ, ਕਿਉਂਕਿ ਇਹ ਦਿਨ ਸਿੱਠਣੀਆਂ ਦੇਣ, ਤਾਨੇ ਦੇਣ ਜਾਂ ਕੌਮ ਦੇ ਜਥੇਦਾਰ ਪ੍ਰਤੀ ਜਾਂ ਲੰਗਰਾਂ ਬਾਰੇ ਜਾਂ ਗੋਲਕਾਂ ਬਾਰੇ ਬੋਲਣ ਦੇ ਨਹੀਂ। ਇਹ ਦਿਨ ਸੀਗੇ ਕਿ ਤੇਰੇ ਹੱਥ 'ਚ ਹਰਾ ਪੈਨ ਸੀ, ਕੋਈ ਚੱਜ ਦਾ ਕੰਮ ਕਰਦਾ, ਕੋਈ ਵੱਡੇ ਐਲਾਨ ਕਰਦਾ, ਕੋਈ ਯਾਦਗਾਰਾਂ ਬਣਾਉਂਦਾ। ਐਲਾਨ ਮੰਤਰੀ ਤੂੰ ਹੈਗਾ ਹੀ ਆ ਵੈਸੇ, ਤੂੰ ਤਾਂ ਐਲਾਨ ਵੀ ਨਹੀਂ ਕਰ ਸਕਿਆ ਕੋਈ ਵੱਡਾ। ਹੋਰ ਤੈਨੇ ਬਣਾ ਕੇ ਤਾਂ ਕੀ ਕਰਨਾ ਸੀ? ਇੱਕ ਸਾਲ ਪਹਿਲਾਂ ਕੋਈ ਸ਼ੁਰੂ ਕਰਦਾ ਕੋਈ ਵੱਡੀਆਂ ਯਾਦਗਾਰਾਂ ਬਣਾਉਣੀਆਂ ਜਿਹੜੀਆਂ ਹੁਣ ਤੱਕ ਬਣੀਆਂ ਹੁੰਦੀਆਂ। ਪਰ ਇਹ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਮੈਂ ਮੁੱਖ ਮੰਤਰੀ ਆ ਕਿ ਮੈਂ ਉਹੀ ਪਹਿਲਾਂ ਵਾਲੇ ਆਪਣੇ ਮਹਿਕਮੇ 'ਚ ਲੱਗਿਆ ਹੋਇਆ। ਇਹ ਨੀਵੇਂ ਪੱਧਰ ਦੀ ਮਾਨਸਿਕਤਾ ਦਿਖਾਉਣ ਦੇ ਵਿੱਚ ਰੁੱਝਿਆ ਹੋਇਆ।
ਹੁਣ ਤਾਂ ਬਿਲਕੁਲ ਇਹ ਹੱਦ ਹੋ ਚੁੱਕੀ ਹੈ। ਜਿੱਥੇ ਦਿੱਲੀ ਦਾ ਕਬਜ਼ਾ ਪੰਜਾਬ ਵਿੱਚ ਹੋਇਆ ਹੋਇਆ 4 ਸਾਲ ਤੋਂ, ਹਰ ਚੀਜ਼ ਕੰਟਰੋਲ 'ਚ ਕੀਤੀ ਹੋਈ ਆ, ਉੱਥੇ ਜਿੱਥੇ ਮੁੱਖ ਮੰਤਰੀ ਨੂੰ ਇਹ ਤਾਂ ਪਤਾ ਕਿ ਮੈਂ ਇਹ ਸ਼ਹੀਦੀ ਸਮਾਗਮਾਂ ਦੇ ਵਿੱਚ ਵੀ ਸਟੇਜਾਂ ਤੇ ਕੋਈ ਚੱਜ ਦੀ ਗੱਲ ਨਹੀਂ ਕਰਨੀ, ਕੌਮ ਦੇ ਜਥੇਦਾਰ ਨੂੰ ਤਾਨੇ ਮਿਹਣੇ ਮਾਰਨੇ ਨੇ, ਹੇਠਲੇ ਪੱਧਰ ਦੀਆਂ ਗੱਲਾਂ ਕਰਨੀਆਂ ਨੇ, ਇਹ ਤਾਂ ਪਤਾ, ਪਰ ਇਹ ਨਹੀਂ ਪਤਾ ਜਿਹੜੀ ਗੱਲ ਤੋਂ ਖਤਰਾ ਸੀ ਤੇ ਜਿਹੜੀ ਗੱਲ ਤੋਂ ਬਾਰ-ਬਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿੰਦੀ ਸੀ ਕਿ ਇਹ ਕਾਰਜ ਨੇ ਜਿਹੜੇ ਇਹ ਪੰਥ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੇ ਚਾਹੀਦੇ ਨੇ, ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦਾ ਕਾਰਨ ਸੀ। ਇੱਕ ਬਹੁਤ ਵੱਡਾ ਖੁਲਾਸਾ ਮੈਂ ਕਰਨ ਲੱਗਿਆ ਹੁਣ। ਵੈਸੇ ਤਾਂ ਇਹਦੀ ਚਿਣਕ ਸੀ। ਹੁਣ ਇੱਕ ਮੀਡੀਆ ਚੈਨਲ ਨੇ ਇਹ ਗੱਲ ਪਾ ਵੀ ਦਿੱਤੀ ਆ, ਜਿਹੜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋਇਆ ਤੇ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਣਾ, ਜਿਹੜਾ ਸਰਕਾਰ ਕੱਢ ਰਹੀ ਆ, ਠੀਕ ਆ, ਸਰਕਾਰ ਸ਼ਤਾਬਦੀਆਂ ਮਨਾਵੇ, ਸਰਕਾਰ ਸਮਾਗਮ ਮਨਾਵੇ, ਪਰ ਜਦੋਂ ਦਿੱਲੀ ਵਾਲੇ ਉਸ ਚੀਜ਼ ਨੂੰ ਕੰਟਰੋਲ ਕਰਨਗੇ ਤਾਂ ਇਹੋ ਕੁਝ ਹੋਣਾ ਸੀ। ਇਹ ਦੇਖੋ ਵੀ ਜਿਹੜੀਆਂ ਉਹਦੇ ਵਿੱਚ ਨਗਰ ਕੀਰਤਨ ਦੇ ਵਿੱਚ ਗੱਡੀਆਂ ਜਾ ਰਹੀਆਂ ਨੇ, ਟਰੱਕ ਜਾ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਪੰਜ ਪਿਆਰੇ ਵੀ ਜਿਹੜੇ ਸੁਸ਼ੋਭਿਤ ਨੇ, ਉਹ ਗੱਡੀਆਂ ਪੰਜਾਬ ਦੀਆਂ ਨਹੀਂ, ਯੂਪੀ ਦੀਆਂ, ਦਿੱਲੀ ਦੀਆਂ, ਮਹਾਰਾਸ਼ਟਰ ਦੀਆਂ, ਉਧਰ ਦੀਆਂ ਗੱਡੀਆਂ ਨੇ। ਨੰਬਰ ਨੇ, ਨੰਬਰ ਲੁਕੋਏ ਹੋਏ ਨੇ। ਇਹ ਇੱਕ ਚੈਨਲ ਨੇ ਜਨਤਕ ਵੀ ਕਰ ਦਿੱਤੇ, ਟੇਪਾਂ ਲਾਈਆਂ ਹੋਈਆਂ ਨੇ ਨੰਬਰਾਂ ਤੇ, ਯੂਪੀ ਦੇ ਨੰਬਰਾਂ ਤੇ। ਤੇ ਉਸ ਤੋਂ ਵੀ ਅਗਲੀ ਗੱਲ, ਇਹ ਆਪਾਂ ਸਾਰੇ ਹੁਣ ਸਮਝ ਸਕਦੇ ਹਾਂ ਕਿ ਜਿਹੜੇ ਯੂਪੀ ਦੇ, ਮਹਾਰਾਸ਼ਟਰ ਦੇ, ਐਮਪੀ ਦੇ ਜਿਹੜੇ ਨੰਬਰ ਨੇ ਇਹ, ਤੇ ਜੇ ਗੱਡੀਆਂ ਉਧਰ ਦੀਆਂ ਨੇ ਤਾਂ ਡਰਾਈਵਰ ਵੀ ਉਧਰ ਦੇ ਨੇ, ਤੇ ਜੇ ਡਰਾਈਵਰ ਉਧਰ ਦੇ ਨੇ ਤਾਂ ਉਹ ਵੈਸ਼ਨੂੰ ਜਾਂ ਸੂਫੀ ਨਹੀਂ ਹੋ ਸਕਦੇ, ਉਹ ਗੁਟਕਾ ਖਾਣ ਵਾਲੇ, ਪਾਨ ਖਾਣ ਵਾਲੇ ਡਰਾਈਵਰ ਹੋਣਗੇ। ਹੁਣ ਉਹ ਗੱਡੀਆਂ, ਉਹਨਾਂ ਦੇ ਡਰਾਈਵਰ ਤੇ ਉਹਨਾਂ ਤੇ ਨਗਰ ਕੀਰਤਨ ਨੂੰ ਸਰਕਾਰ ਲੈ ਕੇ ਆ ਰਹੀ ਆ। ਟੈਂਟ ਸਿਟੀ ਕੀ ਸਾਰੀ ਮੈਨੇਜਮੈਂਟ ਕੀ ਸਾਰੀ ਦਿੱਲੀ ਲੈਵਲ ਦੀਆਂ ਕੰਪਨੀਆਂ ਨੂੰ ਦਿੱਤੀਆਂ ਹੋਈਆਂ ਨੇ, ਜਿਹੜੀਆਂ ਠੇਕੇਦਾਰੀ ਦਿੱਤੀਆਂ ਹੋਈਆਂ ਨੇ। ਸੋ ਇੱਥੋਂ ਆਪਾਂ ਸਮਝ ਸਕਦੇ ਹਾਂ ਕਿ ਸਰਕਾਰ ਦੀ ਸੁਹਿਰਦਤਾ ਕਿੰਨੀ ਹੈ ਤੇ ਦਿੱਲੀ ਵਾਲਿਆਂ ਦੀ ਇੰਟਰਫੇਅਰ ਕਿੱਥੋਂ ਤੱਕ ਹੈ ਕਿ ਇੱਕ ਨੌਵੇਂ ਪਾਤਸ਼ਾਹ ਦੇ ਜਿਹੜੇ ਸ਼ਹਾਦਤ ਦੇ ਇਹ ਸ਼ਤਾਬਦੀ ਦੇ ਸਮਾਗਮ ਮਨਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਗੱਡੀਆਂ ਤੱਕ ਯੂਪੀ ਤੋਂ ਮੰਗਾਈਆਂ ਗਈਆਂ ਨੇ। ਕੀ ਪੰਜਾਬ ਦੇ ਵਿੱਚ ਟਰਾਂਸਪੋਰਟ ਨਹੀਂ? ਪੰਜਾਬ 'ਚ ਡਰਾਈਵਰ ਨਹੀਂ? ਇਦਾਂ ਦੇ ਬਹੁਤ ਵੱਡੇ ਖੁਲਾਸੇ ਹੋਰ ਬਹੁਤ ਥੋੜੇ ਸਮੇਂ 'ਚ, ਇੱਕ ਦੋ ਦਿਨ ਦੇ ਵਿੱਚ ਤੁਹਾਡੇ ਕੋਲ ਹੋਣ ਜਾ ਰਹੇ ਨੇ। ਵੱਡੇ ਵੱਡੇ ਖੁਲਾਸੇ ਹੋਣਗੇ ਕਿ ਕਿਸ ਲੈਵਲ ਤੱਕ ਸਰਕਾਰ ਗਈ ਹੋਈ ਹੈ। ਤਾਈਓ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਉਹ ਆਪਣੇ ਆਪੋਜੀਸ਼ਨ ਵਾਲੇ ਰੂਪ ਤੋਂ ਬਾਹਰ ਆਓ ਹੁਣ। ਹੁਣ ਤੁਸੀਂ ਆਪੋਜੀਸ਼ਨ ਦੇ ਲੀਡਰ ਨਹੀਂ ਕਿ ਦੂਜੇ ਲੀਡਰਾਂ ਨੂੰ ਮਾੜਾ ਨਿੰਦਣਾ, ਉਹਨਾਂ ਦੇ ਮਾੜਾ ਚੰਗਾ ਬੋਲਣਾ। ਤੁਸੀਂ ਮੁੱਖ ਮੰਤਰੀ ਹੋ, ਹਰਾ ਪੈਨ ਤੁਹਾਡੇ ਹੱਥ ਦੇ ਵਿੱਚ ਸੀ। ਅੱਜ ਵੀ ਤੁਸੀਂ ਇਹ ਸ਼ਤਾਬਦੀ ਜਿਹੜੇ ਅਧਿਆਤਮਿਕ ਸਮਾਗਮ ਨੇ, ਉਹਨਾਂ ਦੇ ਵਿੱਚ ਸਟੇਜਾਂ ਤੇ ਖੜ ਕੇ ਤੁਸੀਂ ਕਦੇ SGPC ਨੂੰ ਮਾੜਾ ਕਹਿੰਦੇ ਹੋ, ਕਦੇ ਕਹਿੰਦੇ ਹੋ ਗੋਲਕ 'ਚ ਪੈਸੇ ਨਾ ਪਾਓ, ਕਦੇ ਤੁਸੀਂ ਕੌਮ ਦੇ ਜਥੇਦਾਰ ਬਾਰੇ ਬੋਲਦੇ ਹੋ। ਪਰ ਜਿੱਥੇ ਤੁਹਾਨੂੰ ਬੋਲਣਾ ਚਾਹੀਦਾ ਸੀ ਕਿ ਇਹ ਨਗਰ ਕੀਰਤਨ ਜਿਹੜੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਆ ਰਹੇ ਨੇ, ਉਹ ਨਗਰ ਕੀਰਤਨਾਂ ਦੇ ਵਿੱਚ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਸੀ, ਉੱਥੇ ਤੁਹਾਡੀ ਆਵਾਜ਼ ਬੰਦ ਹੋ ਜਾਂਦੀ ਹੈ। ਉੱਥੇ ਤੁਹਾਡਾ ਹਰਾ ਪੈਨ ਕਿਉਂ ਨਹੀਂ ਚੱਲਦਾ? ਉੱਥੇ ਤੁਸੀਂ ਦਿੱਲੀ ਵਾਲਾ ਅੱਗੇ ਸਰੈਂਡਰ ਕਿਉਂ ਕਰ ਦਿੰਦੇ ਹੋ? ਇਹ ਗੱਲਾਂ ਦੇ ਬਾਰੇ ਹੁਣ ਸਾਰੇ ਪੰਜਾਬ ਨੂੰ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਹੁਣ ਗੌਰ ਕਰਨੀ ਚਾਹੀਦੀ ਹੈ ਕਿ ਸਰਕਾਰ ਇਹਨਾਂ ਸਮਾਗਮਾਂ ਪ੍ਰਤੀ ਕਿੰਨੀ ਕੁ ਸੁਹਿਰਦ ਹੈ ਤੇ ਕਿੰਨੀ ਕੁ ਸੰਵੇਦਨਸ਼ੀਲ ਹੈ ਤੇ ਕਿੰਨੀ ਕੁ ਜ਼ਿੰਮੇਵਾਰ ਹੈ ਕਿ ਜਦੋਂ ਇਹ ਡਰਾਈਵਰ ਤੱਕ ਯੂਪੀ, ਗੱਡੀਆਂ ਤੱਕ ਯੂਪੀ ਤੋਂ ਪਾਨ ਖਾਣ ਵਾਲੇ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਡਰਾਈਵਰ ਕਿਹੋ ਜਿਹੇ ਹੋਣਗੇ, ਇਹ ਹੁਣ ਆਪਾਂ ਆਪ ਅੰਦਾਜ਼ੇ ਲਾ ਲਓ।